ਦੋਸਤੋ, ਅੱਜ ਦੀ ਗੱਲਬਾਤ ਆਪਾਂ ਚਾਹ ਦੀਆਂ ਚੁਸਕੀਆਂ ਦੇ ਨਾਲ ਕਰਾਂਗੇ, ਕਿਉਂਕਿ ਅੱਜ ਦੀ ਸਾਡੀ ਇਹ ਵੀਡੀਓ ਚਾਹ ਦੇ ਨਾਲ ਹੀ ਸੰਬੰਧਿਤ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਚਾਹ ਮਨੁੱਖ ਦੇ ਜੀਵਨ ਦੇ ਵਿੱਚ ਬਹੁਤ ਅਹਿਮ ਸਥਾਨ ਰੱਖਦੀ ਹੈ। ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਚਾਹ ਦੀ ਵਰਤੋਂ ਕਰਦੇ ਆ, ਚਾਹ ਰੋਜ਼ਾਨਾ ਕਈ-ਕਈ ਵਾਰ ਪੀਂਦੇ ਆ, ਪਰੰਤੂ ਬਹੁਤ ਸਾਰੇ ਲੋਕਾਂ ਨੂੰ ਅਸੀਂ ਇਹ ਕਹਿੰਦੇ ਵੀ ਸੁਣਦੇ ਹਾਂ ਕਿ ਯਾਰ ਅੱਜ ਚਾਹ ਸਵਾਦ ਨਹੀਂ ਬਣੀ, ਜਾਂ ਫਲਾਣਾ ਵਿਅਕਤੀ ਚਾਹ ਬਹੁਤ ਸਵਾਦ ਬਣਾਉਂਦਾ ਹੈ, ਜਾਂ ਫਿਰ ਫਲਾਣੇ ਵਿਅਕਤੀ ਦੀ ਦੁਕਾਨ ਤੇ ਚੱਲਦੇ ਹਾਂ, ਉਸ ਦੀ ਚਾਹ ਬਹੁਤ ਸਵਾਦ ਹੁੰਦੀ ਹੈ। ਅਤੇ ਕਈ ਵਾਰ ਅਸੀਂ ਅਜਿਹੀਆਂ ਕਈ ਵੀਡੀਓ ਵੀ ਦੇਖੀਆਂ ਜਿੱਥੇ ਕੋਈ ਵਿਅਕਤੀ ਚਾਹ ਬਣਾ ਰਿਹਾ ਹੁੰਦਾ ਹੈ ਅਤੇ ਉਸਦੇ ਰੋਜ਼ਾਨਾ ਦੇ ਹਜ਼ਾਰਾਂ ਹੀ ਕੱਪ ਵਿਕਦੇ ਨੇ, ਕਿਉਂਕਿ ਉਸਦੀ ਚਾਹ ਲੋਕਾਂ ਨੂੰ ਸਵਾਦ ਬਹੁਤ ਲੱਗਦੀ ਹੈ। ਤਾਂ ਫਿਰ ਆਖਿਰ ਚਾਹ ਸਵਾਦ ਕਿਵੇਂ ਬਣਦੀ ਹੈ ਅਤੇ ਚਾਹ ਬੇਸਵਾਦੀ ਕਿਉਂ ਰਹਿ ਜਾਂਦੀ ਹੈ? ਅੱਜ ਇਸੇ ਵਿਸ਼ੇ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਮੈਂ ਕਾਫੀ ਸਾਰੇ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਚਾਹ ਬਣਾਉਣ ਵਾਲਿਆਂ ਦੇ ਨਾਲ, ਅਤੇ ਕਾਫੀ ਸਾਰੀਆਂ ਘਰੇਲੂ ਔਰਤਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਉਹ ਕਿਸ ਤਰ੍ਹਾਂ ਚਾਹ ਬਣਾਉਂਦੇ ਹਨ। ਹੁਣ ਚਾਹ ਬਣਾਉਣ ਦੇ ਕਈ ਤਰੀਕੇ ਹੁੰਦੇ ਨੇ ਅਤੇ ਚਾਹ ਬਣਾਉਣ ਦੇ ਤਰੀਕੇ ਦੇ ਨਾਲ ਹੀ ਨਿਰਭਰ ਕਰਦਾ ਹੈ ਕਿ ਚਾਹ ਕਿੰਨੀ ਕੁ ਸਵਾਦ ਬਣੇਗੀ ਜਾਂ ਕਿੰਨੀ ਕੁ ਸਵਾਦ ਬਣਦੀ ਹੈ। ਬਾਕੀ ਕੁਝ ਗੱਲਾਂ ਇਸ ਗੱਲ ਦੇ ਉੱਪਰ ਵੀ ਨਿਰਭਰ ਕਰਦੀਆਂ ਨੇ ਕਿ ਚਾਹ ਦੇ ਵਿੱਚ ਚਾਹ ਪੱਤੀ, ਦੁੱਧ, ਚੀਨੀ ਤੋਂ ਇਲਾਵਾ ਹੋਰ ਕੋਈ ਚਾਹ ਦਾ ਮਸਾਲਾ ਜਾਂ ਇਲਾਇਚੀ ਜਾਂ ਕੋਈ ਹੋਰ ਚੀਜ਼ ਤੁਸੀਂ ਕਿਹੜੀ ਪਾਉਂਦੇ ਹੋ। ਤਾਂ ਫਿਰ ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਹੁਣ ਤੁਸੀਂ ਸਾਡੀਆਂ ਵੀਡੀਓ, ਸਾਡੀ ਖਬਰਾਂ Bai G Punjabi dot in website ਦੇ ਉੱਪਰ ਵੀ ਜਾ ਕੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਚਾਹ ਬਣਾਉਣ ਦਾ ਤਰੀਕਾ। ਬਹੁਤ ਸਾਰੇ ਲੋਕ ਸਭ ਤੋਂ ਸੌਖੇ ਤਰੀਕੇ ਦੇ ਨਾਲ ਚਾਹ ਬਣਾਉਂਦੇ ਆ। ਇਸ ਦੇ ਵਿੱਚ ਕੀ ਹੁੰਦਾ ਹੈ ਕਿ ਆਪਾਂ ਗੈਸ ਦੇ ਉੱਪਰ ਪਤੀਲੀ ਦੇ ਵਿੱਚ ਪਾਣੀ ਪਾ ਕੇ, ਚਾਹ ਪੱਤੀ ਪਾ ਕੇ, ਦੁੱਧ ਪਾ ਕੇ ਅਤੇ ਚੀਨੀ ਪਾ ਕੇ ਸਾਰੀ ਚੀਜ਼ਾਂ ਇੱਕੋ ਵਾਰੀ ਪਾ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਗੈਸ ਨੂੰ ਔਨ ਕਰ ਦਿੰਦੇ ਹਾਂ ਅਤੇ ਚਾਹ ਨੂੰ ਉਬਾਲੀ ਦੇ ਕੇ ਅਸੀਂ ਉਤਾਰ ਲੈਂਦੇ ਹਾਂ। ਪਰੰਤੂ ਸਭ ਤੋਂ ਸੌਖਾ ਤਰੀਕਾ ਹੋਣ ਦੇ ਬਾਵਜੂਦ ਇਸ ਤਰੀਕੇ ਦੇ ਨਾਲ ਬਣੀ ਚਾਹ ਲਗਭਗ ਸੱਠ ਸੱਤਰ ਫੀਸਦੀ ਤੋਂ ਵੱਧ ਸਵਾਦ ਨਹੀਂ ਬਣ ਸਕਦੀ। ਇੱਕ ਗੱਲ ਹੋਰ ਤੁਸੀਂ ਨੋਟ ਕਰ ਲਿਓ ਕਿ ਉਨੀ ਹੀ ਚਾਹ ਪੱਤੀ, ਉਨੀ ਹੀ ਚੀਨੀ ਅਤੇ ਉਨਾ ਹੀ ਦੁੱਧ ਅਤੇ ਉਨਾ ਹੀ ਪਾਣੀ ਜੇਕਰ ਅਸੀਂ ਦੋ ਵੱਖ-ਵੱਖ ਵਿਅਕਤੀਆਂ ਨੂੰ ਦਈਏ ਤਾਂ ਦੋਵੇਂ ਵਿਅਕਤੀਆਂ ਦੇ ਵੱਲੋਂ ਬਣਾਈ ਗਈ ਚਾਹ ਦਾ ਸਵਾਦ ਵੱਖਰਾ-ਵੱਖਰਾ ਹੁੰਦਾ ਹੈ। ਹੁਣ ਆਖਰ ਇਹ ਫਰਕ ਕਿੱਥੇ ਰਹਿ ਜਾਂਦਾ ਹੈ? ਵੱਖ-ਵੱਖ ਲੋਕਾਂ ਦੇ ਨਾਲ ਕੀਤੀ ਹੋਈ ਗੱਲਬਾਤ ਦਾ ਸਿੱਟਾ ਇਹ ਨਿਕਲਿਆ ਹੈ ਕਿ ਚਾਹ ਬਣਾਉਣ ਦਾ ਤਰੀਕਾ ਹੀ ਚਾਹ ਨੂੰ ਸਵਾਦਿਸ਼ਟ ਜਾਂ ਫਿਰ ਬੇਸਵਾਦੀ ਬਣਾਉਂਦਾ ਹੈ। ਹੁਣ ਆਪਾਂ ਪਹਿਲਾਂ ਸਭ ਤੋਂ ਸੌਖੇ ਤਰੀਕੇ ਤੇ ਗੱਲ ਕਰ ਲਿੱਤੀ, ਉਸ ਤੋਂ ਇਲਾਵਾ ਹੋਰ ਚਾਹ ਬਣਾਉਣ ਦੇ ਵੀ ਕਈ ਤਰੀਕੇ ਹੁੰਦੇ ਨੇ ਅਤੇ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਚਾਹ ਬਣਾਉਣ ਦਾ ਸਹੀ ਤਰੀਕਾ ਕੀ ਹੈ ਅਤੇ ਚਾਹ ਨੂੰ ਬਣਾਉਣ ਵੇਲੇ ਪਾਣੀ ਦੇ ਵਿੱਚ ਸਭ ਤੋਂ ਪਹਿਲਾਂ ਪੱਤੀ ਪਾਈ ਜਾਵੇ ਜਾਂ ਚੀਨੀ ਪਾਈ ਜਾਵੇ ਜਾਂ ਫਿਰ ਦੁੱਧ ਪਾਇਆ ਜਾਵੇ, ਕਿਉਂਕਿ ਇਹ ਤਿੰਨੋਂ ਚੀਜ਼ਾਂ ਦੀ ਮਿਕਦਾਰ ਅਤੇ ਇਹਨਾਂ ਦੇ ਵਿੱਚੋਂ ਪਹਿਲਾਂ ਕਿਹੜੀ ਚੀਜ਼ ਪਾਣੀ ਹੈ ਤੇ ਬਾਅਦ ਵਿੱਚ ਕਿਹੜੀ ਚੀਜ਼ ਪਾਣੀ ਹੈ, ਇਹ ਕ੍ਰਮ ਹੀ ਚਾਹ ਦੇ ਸਵਾਦ ਨੂੰ ਬਦਲ ਸਕਦਾ ਹੈ। ਹੁਣ ਵੱਖ-ਵੱਖ ਘਰੇਲੂ ਔਰਤਾਂ ਅਤੇ ਚਾਹ ਬਣਾਉਣ ਵਾਲੇ ਦੁਕਾਨਦਾਰਾਂ ਦੇ ਕੋਲੋਂ ਪੁੱਛੀ ਹੋਈ ਗੱਲਬਾਤ ਤੋਂ ਬਾਅਦ ਨਤੀਜਾ ਇਹ ਨਿਕਲ ਕੇ ਆਇਆ ਹੈ ਕਿ ਸਵਾਦ ਚਾਹ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਪਤੀਲੀ ਦੇ ਵਿੱਚ ਪਾਣੀ ਨੂੰ ਉਬਾਲੀ ਦੇਣੀ ਹੈ।
ਪਾਣੀ ਜਦੋਂ ਉਬਲਣ ਲੱਗ ਜਾਵੇਗਾ, ਉਸ ਤੋਂ ਬਾਅਦ ਉਸ ਦੇ ਵਿੱਚ ਚਾਹ ਪੱਤੀ ਪਾਣੀ ਹੈ। ਚਾਹ ਪੱਤੀ ਨੂੰ ਪਾ ਕੇ ਫਿਰ ਇੱਕ ਉਬਾਲੀ ਦੇਣੀ ਹੈ ਅਤੇ ਉਸ ਤੋਂ ਬਾਅਦ ਫਿਰ ਚੀਨੀ ਨੂੰ ਪਾਉਣਾ ਹੈ ਅਤੇ ਚੀਨੀ ਜਦੋਂ ਤੱਕ ਘੁਲ ਨਹੀਂ ਜਾਂਦੀ ਉਦੋਂ ਤੱਕ ਤੁਸੀਂ ਇੰਤਜ਼ਾਰ ਕਰਨਾ ਹੈ ਅਤੇ ਚੀਨੀ ਨੂੰ ਘੁਲਣ ਤੋਂ ਬਾਅਦ ਫਿਰ ਤੁਸੀਂ ਦੁੱਧ ਪਾਉਣਾ ਹੈ ਅਤੇ ਫਿਰ ਦੁੱਧ ਪਾ ਕੇ ਫਿਰ ਚਾਹ ਨੂੰ ਇੱਕ ਉਬਾਲੀ ਦੇਣੀ ਹੈ। ਹੁਣ ਜੇਕਰ ਕ੍ਰਮਵਾਰ ਤੁਸੀਂ ਇਸੇ ਤਰੀਕੇ ਦੇ ਨਾਲ ਇਹ ਚੀਜ਼ਾਂ ਪਾਵੋਗੇ ਤਾਂ ਫਿਰ ਚਾਹ ਦਾ ਸਵਾਦ ਬਹੁਤ ਵਧੀਆ ਬਣ ਜਾਂਦਾ ਹੈ। ਮੈਂ ਖੁਦ ਦੋਸਤੋ ਪਹਿਲਾਂ ਜੋ ਸਭ ਤੋਂ ਸੌਖਾ ਤਰੀਕੇ ਦੀ ਆਪਾਂ ਗੱਲ ਕੀਤੀ ਉਸੇ ਤਰੀਕੇ ਦੇ ਨਾਲ ਚਾਹ ਬਣਾਉਂਦਾ ਹੁੰਦਾ ਸੀ, ਲੇਕਿਨ ਹੁਣ ਇਸ ਤਰੀਕੇ ਦੇ ਨਾਲ ਮੈਂ ਖੁਦ ਚਾਹ ਬਣਾ ਕੇ ਦੇਖੀ ਹੈ। ਇਹ ਚਾਹ ਤੇ ਉਸ ਚਾਹ ਦੇ ਸਵਾਦ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਤੋਂ ਚਾਹ ਨੂੰ ਹੋਰ ਜ਼ਿਆਦਾ ਸਵਾਦੀ ਜਾਂ ਫਲੇਵਰ ਬਣਾਉਣ ਦੇ ਲਈ ਉਸ ਦੇ ਵਿੱਚ ਤੁਸੀਂ ਇਲਾਇਚੀ ਪਾ ਸਕਦੇ ਹੋ, ਪਰੰਤੂ ਇਹ ਉਦੋਂ ਪਾਣੀ ਹੈ ਜਦੋਂ ਤੁਸੀਂ ਚਾਹ ਪੱਤੀ ਨੂੰ ਉਬਲਣ ਦੇ ਲਈ ਪਾਣੀ ਦੇ ਵਿੱਚ ਪਾਉਂਦੇ ਹੋ। ਉਸ ਵਕਤ ਤੁਸੀਂ ਇਲਾਇਚੀ ਜਾਂ ਫਿਰ ਹੋਰ ਕੋਈ ਮਸਾਲਾ ਵੀ ਪਾ ਸਕਦੇ ਹੋ ਆਪਣੀ ਇੱਛਾ ਦੇ ਮੁਤਾਬਕ। ਜੇਕਰ ਤੁਸੀਂ ਵੀ ਇਸ ਤਰੀਕੇ ਦੇ ਵਾਂਗੂ ਚਾਹ ਨਹੀਂ ਬਣਾਉਂਦੇ ਤਾਂ ਇੱਕ ਵਾਰੀ ਬਣਾ ਕੇ ਦੇਖਣਾ ਅਤੇ ਉਸ ਤੋਂ ਬਾਅਦ ਆਏ ਹੋਏ ਨਤੀਜੇ ਦਾ ਉੱਤਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਲਿਖਣਾ। ਅਤੇ ਜੇਕਰ ਚਾਹ ਬਣਾਉਣ ਦਾ ਇਸ ਤੋਂ ਵੀ ਕੋਈ ਹੋਰ ਵਧੀਆ ਤਰੀਕਾ ਤੁਹਾਡੇ ਕੋਲ ਹੈ ਤਾਂ ਉਸ ਨੂੰ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਸੋ ਉਮੀਦ ਹੈ ਦੋਸਤੋ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।